ਦਾ ਆਪਣੇ YouTube channel SUKHPREET ACADEMY ਤੇ ਆਪਾਂ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਰਿਗਾਰਡਿੰਗ ਜਿਹੜੀਆਂ New vacancies ਅੱਜ out ਹੋਈਆਂ ਨੇਗੀਆਂ, ਉਹ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ। ਇਸ ਦੇ ਵਿੱਚ ਅਸੀਂ ਡਿਟੇਲ 'ਚ ਡਿਸਕਸ ਕਰਾਂਗੇ ਕਿਹੜੇ ਕਿਹੜੇ ਵਿਭਾਗ 'ਚ ਕਿੰਨੀਆਂ ਕਿੰਨੀਆਂ ਪੋਸਟਾਂ ਨੇ ਜਿਹੜੀਆਂ ਉਹ ਅਨਾਉਂਸ ਕੀਤੀਆਂ ਗਈਆਂ ਨੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਕੱਲ੍ਹ ਤੋਂ ਕੋਡ ਆਫ ਕੰਡਕਟ ਲੱਗ ਜੂਗਾ, ਤਾਂ ਬਹੁਤ ਸਾਰੇ ਪੇਪਰਸ 'ਤੇ ਜਿਹੜੀਆਂ ਡੇਟਸ ਰਹਿੰਦੀਆਂ ਸੀਗੀਆਂ, ਪੇਪਰ ਆਊਟ ਹੋ ਚੁੱਕੇ ਸੀ, ਡੇਟਸ ਵੀ ਆ ਚੁੱਕੀਆਂ ਨੇਗੀਆਂ। I hope ਉਹ ਤੁਸੀਂ ਸਾਰਿਆਂ ਨੇ ਨੋਟੀਫਿਕੇਸ਼ਨ ਦੇਖ ਲਏ ਹੋਣਗੇ, but still if you want to know anything, ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਸਕਦੇ ਹੋ, ਕਿਸੇ ਵੀ ਪੇਪਰ ਬਾਰੇ ਪੁੱਛਣਾ ਹੋਵੇ। ਹਾਂਜੀ, ਹੁਣ ਆਪਾਂ ਡਿਸਕਸ ਕਰਾਂਗੇ ਕਿਹੜੀਆਂ ਕਿਹੜੀਆਂ New vacancies ਕਿਹੜੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਆਈਆਂ ਨੇਗੀਆਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਫਸਟ ਟਾਈਮ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਹਰ ਇਸ ਤਰ੍ਹਾਂ ਦੀ ਲੇਟੈਸਟ ਅਪਡੇਟ ਤੁਹਾਡੇ ਤੱਕ ਸਮੇਂ ਤੋਂ ਸਮੇਂ ਸਿਰ ਪਹੁੰਚਦੀ ਰਹੇ। ਹਾਂਜੀ, ਤਾਂ ਇਹ ਜਿਹੜੀਆਂ ਪੋਸਟਾਂ ਆਈਆਂ ਨੇਗੀਆਂ, ਇਹ ਵਣ ਕੰਪਲੈਕਸ ਵੱਲੋਂ ਆਈਆਂ ਨੇਗੀਆਂ। ਤੁਸੀਂ ਦੇਖ ਸਕਦੇ ਹੋਗੇ ਜਿਹੜੀ ਇਤਿਹਾਸ ਪ੍ਰਕਾਸ਼ਿਤ ਹੋਣ ਦੀ ਮਿਤੀ ਸੀ ਉਹ ਸੋਲਾਂ ਤਰੀਕ ਸੀਗੀ। ਆਨਲਾਈਨ ਅਪਲਾਈ ਕਰਨ ਦੀ ਸ਼ੁਰੂ ਹੋਣ ਦੀ ਮਿਤੀ ਇੱਕੀ ਅਗਸਤ ਹੈ। ਆਨਲਾਈਨ ਅਪਲਾਈ ਤੋਂ ਬਾਅਦ ਸਬਮਿਟ ਕਰਨ ਦੀ ਮਿਤੀ ਜਿਹੜੀ ਸਤਾਰਾਂ ਨੌ ਦੋ ਹਜ਼ਾਰ ਚੌਵੀ, ਫੀਸ ਭਰਨ ਦੀ ਆਖਰੀ ਮਿਤੀ ਵੀਹ ਨੌ ਦੋ ਹਜ਼ਾਰ ਚੌਵੀ। ਕਰੈਕਸ਼ਨ ਪੋਰਟਲ ਲਈ ਵੀ ਉਹਨਾਂ ਨੇ ਈਵਨ ਡੇਟਸ ਪਹਿਲਾਂ ਹੀ ਮੈਂਸ਼ਨ ਕਰ ਦਿੱਤੀਆਂ ਨੇਗੀਆਂ। ਆਪਾਂ ਜ਼ਿਆਦਾ ਸਮਾਂ ਨਾ ਦੇਖਦੇ ਹੋਏ ਆਪਾਂ ਵੇਖਾਂਗੇ ਕਿਹੜੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਦਾ ਵਰਗੀਕਰਨ ਹੋਇਆਗਾ। ਪੰਜਾਬ ਰਾਜ ਗੋਦਾਮ ਨਿਗਮ ਚੰਡੀਗੜ੍ਹ ਦੇ ਵਿੱਚ ਸਬ ਡਿਵੀਜ਼ਨਲ ਆਫੀਸਰ ਦੀਆਂ ਦੋ ਪੋਸਟਾਂ ਆਈਆਂ ਨੇਗੀਆਂ। ਉਸ ਤੋਂ ਬਾਅਦ ਜੂਨੀਅਰ ਆਡੀਟਰ ਦੀਆਂ ਚੌਦਾਂ ਪੋਸਟਾਂ ਆਈਆਂ ਨੇ ਵਿੱਤ ਵਿਭਾਗ ਦੇ ਵਿੱਚ ਹੀ। ਕਿਰਤ ਵਿਭਾਗ ਦੇ ਵਿੱਚ ਐਗਜ਼ੀਕਿਊਟਿਵ ਅਸਿਸਟੈਂਟ ਦੀਆਂ ਛੇ ਪੋਸਟਾਂ ਆਈਆਂ ਨੇਗੀਆਂ। ਕਿਰਤ ਵਿਭਾਗ ਦੇ ਵਿੱਚ ਅੰਕੜਾ ਅਫਸਰ ਦੀ ਇੱਕ ਆਈ ਹੈਗੀ। ਅਸਿਸਟੈਂਟ ਮੈਨੇਜਰ I T ਦੀ ਇੱਕ ਪੋਸਟ ਆਈ ਹੈ। ਫੀਲਡ ਇਨਵੈਸਟੀਗੇਟਰ ਦੀਆਂ ਦੋ ਪੋਸਟ ਆਈਆਂ ਨੇ। ਖਜ਼ਾਨਾ ਆਫੀਸਰ, this is important, ਇਹਦੀਆਂ ਛੱਤੀ ਪੋਸਟ ਆਈਆਂ ਨੇ। ਇਹ ਬਹੁਤ ਵਧੀਆ ਓਪਰਚੁਨਿਟੀ ਹੈ ਜਿਹੜੇ ਕੈਂਡੀਡੇਟ ਹੁਣ ਪੇਪਰਸ ਦੇ ਲਈ ਪ੍ਰਿਪੇਅਰ ਕਰ ਰਹੇ ਨੇਗੇ। ਸੈਕਸ਼ਨ ਅਫਸਰ ਸਿਵਲ ਦੀਆਂ ਚਾਰ ਪੋਸਟ ਆਈਆਂ ਨੇ ਤੇ ਬਿਜਲੀ ਬੋਰਡ ਦੇ ਵਿੱਚ ਆਪਾਂ ਤਿੰਨ ਪੋਸਟ ਆਈਆਂ ਨੇਗੀਆਂ। ਜੇਕਰ ਅੱਗੇ ਇਹਨਾਂ ਦੀ ਸਬ ਡਿਵੀਜ਼ਨ ਕੀਤੀ ਹੋਈ ਇਹਨਾਂ ਨੇ, ਜਨਰਲ ਦੀਆਂ ਹੀ ਪੋਸਟਾਂ ਨੇ ਜਿਹੜੀਆਂ ਆਈਆਂ ਨੇਗੀਆਂ ਅਫਸਰ ਲੈਵਲ ਦੀਆਂ, ਇੱਕ ਜਨਰਲ ਹੈ, ਇੱਕ ਐਸਸੀ ਦੀ ਹੈਗੀ। ਜੂਨੀਅਰ ਆਡੀਟਰ ਦੇ ਵਿੱਚ ਪੰਜ ਜਨਰਲ, ਦੋ ਵੂਮਨ ਲਈ ਹੋ ਗਈਆਂ, ਉਹਦੇ ਵਿੱਚ ਰਿਜ਼ਰਵਡ ਪੋਲੀ ਆਲਰੇਡੀ ਰਿਜ਼ਰਵਡ ਆ ਗਿਆ। ਐਕਸ ਸਰਵਿਸਮੈਨ ਦੀਆਂ ਦੋ ਨੇ, ਬੀਸੀ ਦੀਆਂ ਇੱਕ ਹੈ, ਐਸਸੀ ਆਰ ਓ ਦੀਆਂ ਵੀ ਦੋ ਨੇ, ਐਸਸੀ ਐਮ ਬੀ ਦੀਆਂ ਵੀ ਦੋ ਨੇ। ਫਿਜ਼ੀਕਲੀ ਹੈਂਡੀਕੈਪਡ ਦੀ ਇੱਕ ਹੈ, ਇਕੋਨੋਮਿਕਲੀ ਵੀਕਰ ਸੈਕਸ਼ਨ ਦੀ ਇੱਕ ਹੈ। ਐਗਜ਼ੀਕਿਊਟਿਵ ਦੇ ਵਿੱਚ ਚਾਰ ਜਨਰਲ ਦੀਆਂ, ਦੋ ਐਸਸੀ ਦੀਆਂ ਨੇ, ਇੱਕ ਇੱਕ ਕੀ ਹੋ ਗਿਆ ਜਿਹੜੇ ਵੀਮਨਸ ਦੇ ਲਈ ਆ ਗਈਆਂ। ਜੇਕਰ ਆਪਾਂ ਇਹਦੀ ਗੱਲ ਕਰੀਏ ਖਜ਼ਾਨਾ ਆਫੀਸਰ ਦੀ, ਤਾਂ ਇਹਦੇ ਵਿੱਚ ਪੰਦਰਾਂ ਨੇਗੀਆਂ ਜਿਹੜੀਆਂ ਜਨਰਲ ਬੁਆਏਜ਼ ਲਈ ਨੇ ਤੇ ਪੰਜ ਜਨਰਲ ਵੀਮਨ ਦੇ ਲਈ ਨੇਗੀਆਂ। ਐਸਸੀ ਲਈ ਪੰਜ ਤੇ ਦੋ, ਐਸਸੀ ਆਰ ਓ ਲਈ ਤਿੰਨ ਤੇ ਇੱਕ, ਬੀਸੀ ਲਈ ਵੀ ਤਿੰਨ ਤੇ ਇੱਕ ਹੈ। ਬਾਕੀ ਇਹਨਾਂ ਨੇ similarly economically weaker section, physically handicapped ਸਾਰਿਆਂ ਦੇ ਵਿੱਚ ਦਿੱਤਾ ਹੋਇਆ ਹੈਗਾ। ਸਿਮਿਲਰਲੀ ਸੈਕਸ਼ਨ ਅਫਸਰ ਬਿਜਲੀ ਤੇ ਉਹਦੇ ਵਿੱਚ ਸਿਵਲ ਦੇ ਵਿੱਚ ਵੀ ਦੋ ਤੇ ਇੱਕ ਦੀ ਹੀ ਵਰਗੀਕਰਨ ਹੈਗਾ, ਠੀਕ ਹੈ। ਜੇਕਰ ਹੁਣ ਆਪਾਂ ਇਹਨਾਂ ਨੂੰ ਉਸ ਤੋਂ ਬਾਅਦ ਜਿਹੜੀ ਤੁਹਾਡੇ ਲਈ ਇੰਪੋਰਟੈਂਟ ਹੈ, ਉਹ ਤਨਖਾਹ ਤੇ ਸਕੇਲ ਤੇ ਭੱਤੇ ਦੀ ਗੱਲ ਕਰੀਏ ਜੇਕਰ ਆਪਾਂ, ਸਬ ਡਿਵੀਜ਼ਨਲ ਆਫੀਸਰ ਜਿਹੜੀ ਪਹਿਲੇ ਨੰਬਰ 'ਤੇ ਸੀ, ਉਹਦੀ ਸੰਤਾਲੀ ਹਜ਼ਾਰ ਛੇ ਸੌ ਛੇਵੇਂ ਲੈਵਲ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਉਹਦੀ ਤਨਖਾਹ ਹੋਊਗੀ, ਅਤੇ ਇੱਕ ਜੂਨੀਅਰ ਆਡੀਟਰ ਦੀ ਪੈਂਤੀ ਹਜ਼ਾਰ ਛੇ ਸੌ ਮੁੱਢਲੀ ਤਨਖਾਹ ਹੋਊਗੀ, ਐਗਜ਼ੀਕਿਊਟਿਵ ਅਸਿਸਟੈਂਟ ਦੀ ਪੈਂਤੀ ਹਜ਼ਾਰ ਚਾਰ ਸੌ ਹੋਊਗੀ, ਅੰਕੜਾ ਅਫਸਰ ਦੀ ਚੁਤਾਲੀ ਹਜ਼ਾਰ ਨੌ ਸੌ ਹੋਊਗੀ। ਤਾਂ ਇਹਨਾਂ ਦੀ ਅਲੱਗ-ਅਲੱਗ ਨੇ ਸਾਰਿਆਂ ਦੀਆਂ। ਖਜ਼ਾਨਾ ਆਫੀਸਰ ਦੀ ਜਿਹੜਾ ਪੇ ਮੈਟ੍ਰਿਕਸ ਆ, ਉਹ ਪੈਂਤੀ ਹਜ਼ਾਰ ਚਾਰ ਸੌ ਹੀ ਹੋਊਗਾ ਜਿਹੜਾ ਮੁੱਢਲਾ ਹੋਊਗਾ। ਵਿੱਦਿਅਕ ਯੋਗਤਾ ਕੀ ਹੈਗੀ? ਸਬ ਡਿਵੀਜ਼ਨਲ ਦੇ ਲਈ ਸਿਵਲ ਇੰਜੀਨੀਅਰਿੰਗ ਚਾਹੀਦੀ ਹੈ, ਡਿਪਲੋਮਾ ਇਨ ਇੰਜੀਨੀਅਰਿੰਗ ਚਾਹੀਦਾ ਹੈਗਾ ਕਿਸੇ ਵੀ ਰਿਕੋਗਨਾਈਜ਼ਡ ਇੰਸਟੀਚਿਊਟ ਤੋਂ। ਜੂਨੀਅਰ ਆਡੀਟਰ ਦੇ ਲਈ ਬੀਕਾਮ ਫਸਟ ਡਿਵੀਜ਼ਨ ਜਾਂ ਐਮਕਾਮ ਸੈਕਿੰਡ ਡਿਵੀਜ਼ਨ ਹੋਣਾ ਚਾਹੀਦਾ ਹੈਗਾ। ਐਗਜ਼ੀਕਿਊਟਿਵ ਅਸਿਸਟੈਂਟ ਦੇ ਵਿੱਚ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਕਿਸੇ ਵੀ ਰਿਕੋਗਨਾਈਜ਼ਡ ਇੰਸਟੀਟਿਊਸ਼ਨ ਤੋਂ। Competitive test specified by appointing authority from time to time. ਤੁਸੀਂ ਦੇਖੋ ਵੀ ਇਹਦੇ ਵਿੱਚ ਵੀ ਮੈਨੂੰ ਇਹ ਬਹੁਤ ਵਧੀਆ ਲੱਗਿਆ ਕਿ ਇੰਜੀਨੀਅਰਿੰਗ ਵਾਲੇ ਬੱਚੇ ਵੀ ਜਿਹੜੇ ਇਸ ਬੀਟੈਕ ਕਰਦੇ ਆ, ਉਹਨਾਂ ਨੂੰ ਮੋਸਟਲੀ ਉਹ ਸੋਚਦੇ ਨੇ ਕਿ ਅਸੀਂ ਪ੍ਰਾਈਵੇਟ ਸੈਕਟਰ 'ਚ ਹੀ ਜਾ ਸਕਦੇ, ਤਾਂ ਉਹਨਾਂ ਲਈ ਬਹੁਤ ਵਧੀਆ ਲੈਵਲ ਦੀਆਂ ਗੌਰਮੈਂਟ ਜੋਬਸ ਵੀ ਨਿਕਲਦੀਆਂ ਨੇਗੀਆਂ। ਸਿਮਿਲਰਲੀ ਬੀਕਾਮ, ਐਮਕਾਮ ਵਾਲੇ ਬੱਚਿਆਂ ਲਈ ਵੀ, ਹੈ ਨਾ। ਅੰਕੜਾ ਆਫੀਸਰ ਦੇ ਲਈ ਮਾਸਟਰ ਡਿਗਰੀ ਚਾਹੀਦੀ ਇਕਨੋਮਿਕਸ ਦੇ ਵਿੱਚ ਜਾਂ ਮੈਥ ਦੇ ਵਿੱਚ ਚਾਹੀਦੀ ਹੈ, ਜਾਂ ਫਿਰ ਕਾਮਰਸ ਦੇ ਵਿੱਚ ਸਟੈਟ ਹੋਣਾ ਚਾਹੀਦਾ ਹੈਗਾ। ਅਸਿਸਟੈਂਟ ਮੈਨੇਜਰ I T ਦੇ ਲਈ ਇੰਜੀਨੀਅਰਿੰਗ, ਸੇਮ ਇੰਜੀਨੀਅਰਿੰਗ ਜਿਹੜੀ ਟੈਕਨੋਲੋਜੀ ਦੇ ਵਿੱਚ, I T ਦੇ ਵਿੱਚ ਚਾਹੀਦੀ ਹੈਗੀ। ਖਜ਼ਾਨਾ ਆਫੀਸਰ ਦੇ ਲਈ ਗ੍ਰੈਜੂਏਟ ਹੋਣਾ ਚਾਹੀਦਾ ਕਿਸੇ ਵੀ ਰਿਕੋਗਨਾਈਜ਼ਡ ਯੂਨੀਵਰਸਿਟੀ ਦੇ ਵਿੱਚੋਂ, ਤੇ ਪ੍ਰੈਫਰੈਂਸ ਹੈ ਜਿਹੜੀ ਉਹ ਕਾਮਰਸ ਗ੍ਰੈਜੂਏਟ ਨੂੰ ਦਿੱਤੀ ਜਾਊਗੀ, ਠੀਕ ਹੈ। Section officer should pass diploma in civil engineering or a high qualification in a same discipline from a recognized university or institution. ਜੇਕਰ ਆਪਾਂ ਏਜ ਦੀ ਗੱਲ ਕਰੀਏ ਤਾਂ ਜਨਰਲ ਸ਼੍ਰੇਣੀ ਲਈ ਅਠਾਰਾਂ ਸਾਲ ਤੋਂ ਘੱਟ ਤੇ ਸੈਂਤੀ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ, ਤੇ ਜਿਹੜੇ ਵੀ ਆਪਣੇ ਐਸਸੀ ਤੇ ਜਿਹੜੇ ਪਛੜੀ ਸ਼੍ਰੇਣੀ ਆ ਗਈ, ਉਹਨਾਂ ਲਈ ਵੱਧ ਤੋਂ ਵੱਧ ਉਮਰ ਬਿਆਲੀ ਸਾਲ। ਰਾਜ ਤੇ ਕੇਂਦਰੀ ਸਰਕਾਰ ਦੇ ਕਰਮਚਾਰੀਆਂ ਲਈ ਉੱਪਰਲੀ ਉਮਰ ਸੀਮਾ ਵਿੱਚ ਛੋਟ ਦਿੰਦੇ ਹੋਏ ਉਮਰ ਵੱਧ ਤੋਂ ਵੱਧ ਪੰਤਾਲੀ ਸਾਲ ਹੋਵੇਗੀ। ਜੇਕਰ ਆਪਾਂ ਫੀਸ ਦੀ ਗੱਲ ਕਰੀਏ ਤਾਂ ਆਮ ਵਰਗ, ਜਨਰਲ, ਖਿਡਾਰੀ, ਜਿਹਦੇ ਵਿੱਚ ਸੁਤੰਤਰ ਸੰਗਰਾਮੀ ਆ ਗਏ, ਉਹਨਾਂ ਲਈ ਹਜ਼ਾਰ ਰੁਪਇਆ, ਐਸਸੀ ਤੇ ਬੀਸੀ ਤੇ ਹੋਰ ਕਮਜ਼ੋਰ ਵਰਗ ਲਈ ਢਾਈ ਸੌ, ਸਾਬਕਾ ਫੌਜੀ ਤੇ ਆਸ਼ਰਿਤ ਡਿਪੈਂਡੈਂਟ ਲਈ ਦੋ ਸੌ, ਹੈਂਡੀਕੈਪਟ ਲਈ ਪੰਜ ਸੌ। ਉਸ ਤੋਂ ਬਾਅਦ ਇਹ ਚੋਣ ਵਿਧੀ ਹੈ, ਇਹ ਆਪਾਂ ਜਦੋਂ ਜਿੰਨਾ ਟਾਈਮ ਹਾਲੇ ਉਹਦੇ ਵਿੱਚ ਪਹਿਲਾਂ ਹੀ ਦੱਸਿਆ ਕਿ objective type, multiple type question ਹੋਊਗਾ ਤੁਹਾਡਾ, ਦੱਸਿਆ ਹੋਇਆ। ਤੀਹ ਸ਼ਬਦ ਟਾਈਪਿੰਗ ਜ਼ਰੂਰ ਹੋਊਗੀ ਇਹਦੇ ਵਿੱਚ। ਹਾਂਜੀ, ਇੱਕ ਇਹ ਵੀ ਹੈ ਕਿ ਜਿਹੜੇ ਐਗਜ਼ੀਕਿਊਟਿਵ ਅਸਿਸਟੈਂਟ ਦੇ ਲਈ ਜਿਹੜੀ ਟਾਈਪਿੰਗ ਹੋਊਗੀ, ਤੀਹ ਸ਼ਬਦ ਪ੍ਰਤੀ ਮਿੰਟ ਦੀ ਸਪੀਡ ਨਾਲ ਜਿਹੜਾ ਟਾਈਪਿੰਗ ਟੈਸਟ ਆ ਉਹ ਲਿਆ ਜਾਊਗਾ। ਅਪਲਾਈ ਕਰਨ ਦੀ ਵਿਧੀ ਕੀ ਹੈਗੀ? ਉਮੀਦਵਾਰ ਜਿਹੜੇ ਟ੍ਰਿਪਲ ਐਸ ਬੀ ਦੀ ਵੈਬਸਾਈਟ 'ਤੇ ਜਾ ਕੇ ਇੱਕੀ ਤਰੀਕ ਤੋਂ ਲੈ ਕੇ ਸਤਾਰਾਂ ਸਤੰਬਰ ਤੱਕ ਨੇ ਜਿਹੜੇ ਸ਼ਾਮ ਦੇ ਪੰਜ ਵਜੇ ਤੱਕ ਔਨਲਾਈਨ ਅਪਲਾਈ ਕਰ ਸਕਦੇ ਨੇਗੇ। ਅਪਲਾਈ ਕਰਨ ਦੀ ਲੋੜੀਂਦੀ ਫੀਸ ਜਮ੍ਹਾਂ ਕਰਾਉਣ ਦੀ ਆਖਰੀ ਮਿਤੀ ਵੀਹ ਸਤੰਬਰ ਹੋਵੇਗੀ।
ਉਮੀਦਵਾਰਾਂ ਨੂੰ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਇਹਨਾਂ ਅਸਾਮੀਆਂ ਲਈ ਖੁਦ ਔਨਲਾਈਨ ਅਪਲਾਈ ਕਰਨ। ਉਮੀਦਵਾਰ ਫਾਰਮ ਭਰਨ ਲਈ ਕਿਸੇ ਹੋਰ ਵਿਅਕਤੀ ਜਾਂ ਸਾਈਬਰ ਕੈਫੇ ਦੀ ਮਦਦ ਨਾ ਲਵੇ। ਜੇਕਰ ਫਾਰਮ ਵਿੱਚ ਕੋਈ ਗਲਤੀ ਹੋ ਜਾਂਦੀ ਹੈ ਤਾਂ ਫਾਰਮ ਵਿੱਚ ਕੋਈ ਸੋਧ ਨਹੀਂ ਕੀਤੀ ਜਾਵੇਗੀ। ਤਾਂ ਤੁਸੀਂ ਖੁਦ ਰਿਸਪੌਂਸੀਬਲ ਹੋ, ਆਪਦੇ ਧਿਆਨ ਨਾਲ ਆਪਦਾ ਫਾਰਮ ਖੁਦ ਫਿਲ ਕਰਨਾ ਹੈਗਾ। ਹਾਂਜੀ, ਇਹ ਸੀ ਜਿਹੜੀ ਅੱਜ ਦੀ ਇਨਫੋਰਮੇਸ਼ਨ ਸੀ। I hope ਤੁਸੀਂ ਵਧੀਆ ਲੱਗੀ ਹੋਊਗੀ ਤੇ ਸ਼ੇਅਰ ਕਰਿਓ। Thank you.